Sarbjit sangrurvi ਦੀ ਕਵਿਤਾ। ਮੰਨਿਆ ਕਿ ਕੀਮਤ ਕੋਈ ਨਾ ਸਾਡੀ ਉਸਦੀਆਂ ਨਜ਼ਰਾਂ 'ਚ, ਪਰ ਅਸੀਂ ਤਾਂ ਆਪਣੇ ਲਈ ਮੁੱਲਵਾਨ ਬਣਾਈ ਬੈਠੇ ਹਾਂ, ਮੁੱਲਵਾਨ ਬਣਾਈ ਬੈਠੇ ਹਾਂ। ਮੰਨਿਆ ਕਿ ਬੇਸ਼ੱਕ ਹੋਣੇ ਐ ਉਹ ਦੁਸ਼ਮਣ ਸਾਡੀ ਜਾਨ ਦੇ, ਉਹ ਦੁਸ਼ਮਣ ਸਾਡੀ ਜਾਨ ਦੇ, ਉਹ ਦੁਸ਼ਮਣ ਸਾਡੀ ਜਾਨ ਦੇ, ਉਹ ਦੁਸ਼ਮਣ ਸਾਡੀ ਜਾਨ ਦੇ। ਬਚਾਉਣ ਲਈ ਇੱਜ਼ਤ ਉਸਦੀ ਸਭ ਦਾਅ ਤੇ ਲਾਈ ਬੈਠੇ ਹਾਂ, ਸਭ ਦਾਅ ਤੇ ਲਾਈ ਬੈਠੇ ਹਾਂ। ਕੀ ਹੋਇਆ ਜੇ ਹਾਲ ਸਾਡਾ, ਹਾਲ ਸਾਡਾ ਪੁੱਛਦਾ ਨਹੀਂ ਹੈ, ਪੁੱਛਦਾ ਨਹੀਂ ਹੈ। ਕੀ ਹੋਇਆ ਜੇ ਹਾਲ ਸਾਡਾ, ਹਾਲ ਸਾਡਾ ਪੁੱਛਦਾ ਨਹੀਂ ਹੈ। ਇੱਕ ਗੱਲ ਪੱਕੀ ਸੰਗਰੂਰਵੀ, ਇੱਕ ਗੱਲ ਪੱਕੀ ਸੰਗਰੂਰਵੀ, ਇੱਕ ਗੱਲ ਪੱਕੀ ਸੰਗਰੂਰਵੀ, ਗੱਲ ਗੱਲ ਤੇ ਰੁੱਸਦਾ ਨਹੀਂ ਹੈ, ਗੱਲ ਗੱਲ ਤੇ ਰੁੱਸਦਾ ਨਹੀਂ ਹੈ। ਮੰਨਿਆ ਕਿ ਲੱਗੀ ਰਹਿੰਦੀ ਐ ਉਸ ਨੂੰ ਤਾਂ ਭੱਜ ਦੌੜ ਬੜੀ, ਭੱਜ ਦੌੜ ਬੜੀ।